ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਅੱਜ ਦੀ ਵੀਡੀਓ ਮੇਰਾ ਭਰਾ ਬਹੁਤ ਖਾਸ ਹੋਣ ਵਾਲੀ ਹੈ। ਜਿਵੇਂ ਕਿ ਤੁਹਾਨੂੰ ਪਤਾ, ਦੇਖੋ ਜੀ, ਆਪਣੇ ਘਰ ਦੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡਾ ਮੇਰਾ ਰੱਤਾ ਕਬੂਤਰ, ਚਿੱਟੀਆਂ ਅੱਖਾਂ ਦਾ ਵੀਰੇ ਕਬੂਤਰ ਐਸਾ ਨਾ, ਤੁਸੀਂ ਮੈਂ ਕਹਿੰਦਾ ਜਿਹੜੀ ਮਰਜ਼ੀ ਕਬੂਤਰੀ ਨਾਲ ਲਾ ਦਿਓ ਯਾਰ, ਬੱਚੇ ਇਸ ਕਬੂਤਰ ਨੇ ਉਡਾਉਣੇ ਹੀ ਉਡਾਉਣੇ ਆ। ਐਡਾ ਟੌਪ ਬਲੱਡ ਆ ਐਸਾ ਆਪਣੇ ਵੱਡੇ ਕਬੂਤਰ ਦੇ ਵਿੱਚ। ਪੈਰ ਦੇ ਵਿੱਚ ਸੱਜਣੋ ਆਪਣੀ ਠੱਲ ਪਾਈ ਹੋਈ ਆ, ਨਾਮ ਫੋਨ ਨੰਬਰ ਮੇਰਾ ਲੱਗਿਆ ਹੋਇਆ, ਚੈੱਕ ਕਰੋ ਮੇਰਾ ਵੀਰ। ਘਰੋਂ ਆਪਣੇ ਆਹ ਜੋੜਾ ਆ, ਠੀਕ ਆ। ਨਾਲ ਬਾਈ ਜੀ ਲਾਲ ਡੱਬੀ ਕਬੂਤਰੀ ਚੈੱਕ ਕਰ ਲਓ, ਬਿਲਕੁਲ ਪੀਲੀਆਂ ਅੱਖਾਂ, ਡੱਬੀ ਜਿਹੀ ਨੋਕ ਆ, ਚਿੱਟੀਆਂ ਕੰਨੀਆਂ ਮੇਰਾ ਵੀਰ। ਔਰ ਵੀਰੇ ਜਮਾ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਵੱਡਾ ਕਬੂਤਰ, ਫੁੱਲ ਗਰਮ ਕਬੂਤਰ ਆ ਮੇਰਾ ਭਰਾ। ਵੀਰੇ ਕਬੂਤਰ ਐਸਾ ਗਰਮ ਆ ਨਾ ਮੇਰਾ ਵੀਰੇ, ਇਹ ਨਹੀਂ ਕਿ ਬੱਚੇ ਤੇ ਜਾਂਦੇ ਆ ਵੀਰੇ, ਸੱਜਣੋ ਬੱਚੇ ਇਸ ਕਬੂਤਰ ਦੇ ਖੜਦੇ ਆ, ਪਰ ਸੱਜਣੋ ਚੀੜਪਨ ਇਸ ਕਬੂਤਰ ਦੇ ਵਿੱਚ ਬਹੁਤ ਜ਼ਿਆਦਾ। ਜਿਹੜੀ ਥਾਂ ਤੇ ਕਬੂਤਰ ਬਹਿੰਦਾ ਨਾ, ਕਿਸੇ ਹੋਰ ਕਬੂਤਰ ਨੂੰ ਬਹਿਣ ਨਹੀਂ ਦਿੰਦਾ ਮੇਰਾ ਭਰਾ। ਖੁੱਡਿਆਂ ਦੇ ਵਿੱਚ ਜਿਵੇਂ ਬੰਦਿਆਂ ਦੇ ਚਪੇੜਾਂ ਨਹੀਂ ਪੈਂਦੀਆਂ ਹੁੰਦੀਆਂ, ਐਂ ਬਾਜਾਂ ਆਉਂਦੀਆਂ ਜਦੋਂ ਕਬੂਤਰ ਇਹ ਹੋਰਾਂ ਕਬੂਤਰਾਂ ਨੂੰ ਕੁੱਟਦਾ ਆ ਜਾਂ ਮੰਨ ਕੇ ਚੱਲੋ ਪੱਲੇ ਮਾਰਦਾ ਆ, ਠੀਕ ਹੈ। ਬਾਕੀ ਜਿਹੜਾ ਸੱਜਣ ਆਪਣਾ ਸ਼ਿਕਾਰੀ ਹੋਏਗਾ, ਉਹ ਬੰਦਾ ਮੇਰਾ ਯਾਨੀ ਕਿ ਇਸ ਜਾਨਵਰ ਨੂੰ ਵੇਖ ਕੇ ਜੱਜਮੈਂਟ ਕਰ ਲੈਣਗੇ ਕਿ ਹਾਂ ਯਾਰ ਵਾਕਈ ਕੋਈ ਗੱਲਬਾਤ ਹੈਗੀ ਐ ਇਸ ਜੋੜੇ ਦੇ ਵਿੱਚ। ਸੱਜਣੋ ਚਿੱਟੀਆਂ ਅੱਖਾਂ ਦਾ ਆਪਣਾ ਕਬੂਤਰ, ਨਾਲ ਬਾਈ ਜੀ ਖੱਟੀਆਂ ਦੀ ਕਬੂਤਰੀ, ਵਜੂਦ ਤੁਸੀਂ ਚੈੱਕ ਕਰ ਲਓ ਮੇਰਾ ਵੀਰ ਜੋੜੇ ਦਾ। ਆਪਣਾ ਕਮੈਂਟ ਕਰਕੇ ਤੁਸੀਂ ਅੱਜ ਲਾਜ਼ਮੀ ਦੱਸਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਵੱਡਾ ਬਰੀਡਰ ਪੇਅਰ, ਠੀਕ ਆ ਜੀ, ਗੁੜ ਰੰਗੇ ਰੱਤਿਆਂ ਦਾ ਮੇਰਾ ਭਰਾ, ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦਾ ਵੀਰੇ, ਜਮਾ ਬੰਦ ਜੋੜਾਂ ਦਾ ਹੀ ਆਪਣਾ ਕਬੂਤਰ ਆ, ਬੰਦ ਜੋੜ ਦੀ ਹੀ ਆਪਣੀ ਮਾਦੀ ਆ ਮੇਰਾ ਵੀਰ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਜੋ ਲਾਈਵ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ। ਬੇਫਿਕਰ ਹੋ ਕੇ ਮੇਰਾ ਭਰਾ ਆਂਡੇ ਬੱਚੇ ਕਢਾਓ, ਚੰਗਾ ਰਿਜ਼ਲਟ ਪਾਓ, ਨਾਲ ਦੇ ਨਾਲ ਫੋਨ ਲਾ ਕੇ ਮੇਰਾ ਭਰਾ ਮੌਕੇ ਦਾ ਮੇਰਾ ਵੀਰ ਤੁਸੀਂ ਫਾਇਦਾ ਉਠਾਇਆ ਕਰੋ, ਠੀਕ ਹੈ ਜੀ। ਮੁੜ ਕੇ ਕਈ ਭਰਾ ਕਹਿੰਦੇ ਵੀਰੇ ਅਸੀਂ ਵੀਡੀਓ ਲੇਟ ਵੇਖੀ ਸੀਗੀ ਜਾਂ ਸਾਡਾ ਨੈੱਟ ਪੈਕ ਮੁੱਕਿਆ ਹੋਇਆ ਸੀਗਾ ਜਾਂ ਅਸੀਂ ਲਾਂਭ ਨੂੰ ਗਏ ਹੋਏ ਸੀਗੇ, ਠੀਕ ਹੈ ਜੀ ਵੀਰੇ। ਜਿਹੜੇ ਬੰਦੇ ਦਾ ਨੰਬਰ ਆਪਣੇ ਕੋਲ ਸੇਵ ਆ, ਆਪਾਂ ਹਰ ਬੰਦੇ ਨੂੰ ਮੇਰਾ ਭਰਾ ਲਿੰਕ ਸ਼ੇਅਰ ਕਰ ਦਈਦਾ ਆ। ਬਾਕੀ ਅਗਲਿਆਂ ਦੀ ਕਿਸਮਤ ਜੀ ਮਹਾਰਾਜ ਨੇ, ਠੀਕ ਹੈ ਜੀ, ਜਿੱਥੇ ਇਹਨਾਂ ਦਾ ਦਾਣਾ ਪਾਣੀ ਲਿਖਿਆ ਆ, ਉੱਥੇ ਇਹਨਾਂ ਨੇ ਖੁਦ ਬ ਖੁਦ ਯਾਨੀ ਕਿ ਚਲੇ ਜਾਣਾ ਆ, ਠੀਕ ਹੈ। ਤੇ ਅੱਜ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਮੇਰੇ ਭਰਾ ਸ਼ੌਂਕ ਕਰਾਉਣਾ, ਤੇ ਵੀਡੀਓ ਆਪਣੇ ਭਰਾ ਦੀ ਨੂੰ ਤੁਸੀਂ ਲਾਸਟ ਤੱਕ ਵਾਚ ਕਰਿਓ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ। ਵੀਰੇ ਕਮੈਂਟ ਯਾਰ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ ਜੀ। ਸਾਨੂੰ ਪਤਾ ਵੀਰੇ ਤੁਹਾਡੇ ਵਾਸਤੇ ਕਿਵੇਂ ਟੌਪ ਤੋਂ ਟੌਪ, ਠੀਕ ਹੈ ਜੀ, ਚੰਗੀ ਨਸਲ ਦੇ ਵਿੱਚੋਂ ਮੇਰਾ ਭਰਾ, ਠੀਕ ਹੈ, ਵਧੀਆ ਕਲਰ ਕੰਬੀਨੇਸ਼ਨ ਦੇ ਵਿੱਚ ਆਪਾਂ ਤੁਹਾਡੇ ਲਈ ਵੀਰੇ ਤਰਾਸ਼ੇ ਹੋਏ ਯਾਨੀ ਕਿ ਪਰਿੰਦੇ ਤੁਹਾਡੇ ਅੱਗੇ ਆਪਣੇ ਚੈਨਲ ਉੱਤੇ ਪੇਸ਼ ਕਰਦੇ ਹਾਂ, ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ।
ਠੀਕ ਹੈ ਜੀ। ਹੁਣ ਵਿੱਚੋਂ ਕਈ ਬੰਦੇ ਹੈਗੇ ਉਹਨਾਂ ਨੂੰ ਇਸ ਰੇਟ ਵੀ ਮੰਨ ਕੇ ਚਲੋ ਬਹੁਤ ਜ਼ਿਆਦਾ ਲੱਗਦਾ ਆ, ਫਿਰ ਵੀਰੇ ਅਸੀਂ ਕੀ ਕਹਿ ਸਕਦੇ ਹਾਂ ਜੀ, ਠੀਕ ਹੈ। ਕਿਉਂਕਿ ਸੱਜਣੋ ਹਰ ਬੰਦੇ ਦਾ ਆਪਦਾ ਕੰਮ ਹੈ ਜੀ, ਦੋ ਪੈਸੇ ਹਰ ਬੰਦਾ ਸੋਚਦਾ ਮੈਨੂੰ ਬਚ ਜਾਣ, ਠੀਕ ਹੈ ਜੀ। ਜੇ ਉਹ ਗੱਲ ਸਹੀ ਹੈ, ਜੇ ਆਪਾਂ ਕਹੀਏ ਕਿ ਮੈਂ ਹਾਂ ਤੁਹਾਡੇ ਲਈ ਸੇਵਾ ਕਰਦਾ ਆ, ਇਹ ਕਰਦਾ, ਵੀਰੇ ਆਹ ਤਾਂ ਗੱਲਾਂ ਹੀ ਆ ਜੀ, ਸੇਵਾ ਸੂਵਾ ਕੋਈ ਨਹੀਂ ਕਰਦਾ ਅੱਜ ਕੱਲ੍ਹ, ਠੀਕ ਹੈ ਜੀ। ਹਰ ਬੰਦਾ ਵੀਰੇ ਚਾਹੁੰਦਾ ਕਿ ਦੋ ਪੈਸੇ ਉਹਨੂੰ ਚੰਗੇ ਬਚ ਜਾਣ ਕਿਸੇ ਵੀ ਕੰਮ ਦੇ ਵਿੱਚੋਂ, ਠੀਕ ਹੈ। ਜਿਹੜੀ ਗੱਲ ਕਲੀਅਰ ਆਪਾਂ ਉਹੀ ਕਰੀਦੀ, ਐਵੇਂ ਬਾਹਲੀਆਂ ਮੰਨ ਕੇ ਚਲੋ ਫੋਕਿਆਂ ਛੱਡਣ ਦਾ ਸਾਨੂੰ ਕੋਈ ਸ਼ੌਂਕ ਹੈ ਨਹੀਂਗਾ। ਤੇ ਆਓ ਹੁਣ ਤੁਹਾਨੂੰ ਮੈਂ ਕਰਾਉਣਾ ਇਹਨਾਂ ਦਾ ਸ਼ੌਂਕ। ਲੋ ਹਾਂਜੀ ਵੀ ਦਰਸ਼ਕੋ, ਆ ਪਹਿਲਾਂ ਤੁਸੀਂ ਆਪਣੇ ਅੱਜ ਵਾਲੇ ਚੋਬਰ ਨੂੰ ਚੈੱਕ ਕਰ ਲਓ ਵੀਰੇ, ਆਪਣੇ ਘਰ ਦਾ ਵੱਡਾ ਕਬੂਤਰ ਆ ਜੀ ਰੱਤਾ। ਸੱਜਣੋ ਐਸਾ ਬਲੱਡ ਆ ਨਾ ਇਸ ਕਬੂਤਰ ਦੇ ਵਿੱਚ, ਮੈਂ ਕਹਿੰਦਾ ਤੁਸੀਂ ਜਿਹੜੀ ਮਰਜ਼ੀ ਨਸਲ ਦੇ ਵਿੱਚੋਂ ਮੇਰਾ ਵੀਰ ਕਬੂਤਰੀ ਲਾ ਦਿਓ ਜੀ, ਬੱਚੇ ਇਸ ਕਬੂਤਰ ਨੇ ਡਾਉਣੇ ਹੀ ਡਾਉਣੇ ਆ, ਠੀਕ ਹੈ ਜੀ। ਬਾਕੀ ਜਿਹੜਾ ਸੱਜਣ ਆਪਣਾ ਸ਼ਿਕਾਰੀ ਹੋਏਗਾ ਨਾ ਜੀ, ਉਸ ਭਰਾ ਨੇ ਤਾਂ ਅੱਖ ਨੂੰ ਵੇਖ ਕੇ ਸਮਝ ਜਾਣਾ ਹਾਂ ਵੀ ਕਬੂਤਰ ਦੇ ਵਿੱਚ ਕੀ ਗੱਲਬਾਤ ਆ। ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਸੱਜਣੋ ਆਪਣਾ ਵੱਡਾ ਰੱਤਾ ਕਬੂਤਰ ਆ। ਪਰ ਇੰਨੀ ਕੁ ਗੱਲ ਦਾ ਮੇਰਾ ਭਰਾ ਧਿਆਨ ਰੱਖਿਓ, ਜੇ ਤੁਸੀਂ ਕੋਈ ਹੋਰ ਬਦਲ ਕੇ ਵੀ ਕਬੂਤਰੀ ਲਾਉਣੀ ਆ ਨਾ ਮੇਰਾ ਭਰਾ, ਤਾਂ ਨਿਗਾਹ ਜ਼ਰੂਰ ਮਾਰ ਲਿਓ ਜੀ, ਕਿਉਂਕਿ ਸੱਜਣੋ ਕਬੂਤਰ ਥੋੜ੍ਹਾ ਜਿਹਾ ਕੌੜ ਆ, ਠੀਕ ਆ, ਕਬੂਤਰੀਆਂ ਨੂੰ ਮਾਰ ਮਾਰ ਗੰਜਾ ਕਰ ਦਿੰਦਾ ਉੱਤੋਂ ਕਈ ਵਾਰੀ, ਠੀਕ ਹੈ। ਜੋ ਗੱਲ ਹੈਗੀ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਠੀਕ ਹੈ, ਕਿਉਂਕਿ ਆਪਣੇ ਘਰ ਦਾ ਕਬੂਤਰ ਆਪਾਂ ਨੂੰ ਇਹਦੀ ਕੱਲੀ ਕੱਲੀ ਹਰਕਤ ਦਾ ਪਤਾ ਜੀ, ਠੀਕ ਹੈ। ਇਹ ਨਹੀਂ ਪਿੰਡੋਂ ਜਾਂਦੇ ਵੀਰੇ, ਉੱਥੇ ਹੀ ਖੜਦੇ ਕਬੂਤਰ, ਇਹ ਬਿਲਕੁਲ ਨਹੀਂ ਜਾਂਦੇ, ਠੀਕ ਹੈ। ਤੇ ਆਹ ਮੇਰਾ ਭਰਾ ਜਾਨਵਰ ਦੀ ਆਪਣੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੀ ਟੌਪ ਅੱਖ ਲੱਗੀ ਹੋਈ ਹੈ ਇਸ ਜਾਨਵਰ ਨੂੰ, ਬਿਲਕੁਲ ਚਿੱਟੀਆਂ ਅੱਖਾਂ, ਅੱਖ ਦਾ ਨੂਰ ਚੈੱਕ ਕਰ ਲਓ ਸੱਜਣੋ, ਦੇਖੋ ਬਿਲਕੁਲ ਛੋਟਾ ਜਿਹਾ ਨੂਰ ਆ, ਹਿੱਕ ਚੈੱਕ ਕਰ ਲਓ ਜੀ, ਦੇਖੋ ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬੰਦ, ਪਤਾ ਲੱਗਦਾ ਬਈ ਹੱਥ ਦੇ ਵਿੱਚ ਕੋਈ ਚੀਜ਼ ਫੜੀ ਹੋਈ ਆ। ਬਾਕੀ ਇਸ ਬੰਨੇ ਤੁਸੀਂ ਚੈੱਕ ਕਰ ਸਕਦੇ ਹੋ ਮੁਕੰਮਲ ਆਪਣੇ ਕਬੂਤਰ ਨੂੰ। ਤੇ ਹੁਣ ਮੈਂ ਤੁਹਾਨੂੰ ਇਸ ਜਾਨਵਰ ਦਾ ਪੱਲਾ ਵਿਖਾਉਣਾ ਜੀ। ਇਹ ਆ ਲਓ ਮੇਰਾ ਭਰਾ, ਪੱਲੇ ਦੀ ਸੱਜਣੋ ਕੁਆਲਿਟੀ ਚੈੱਕ ਕਰ ਲਓ, ਲਾਸਟ ਵਾਲੀ ਕੰਨੀਆਂ ਇਹਦੀਆਂ ਆ ਰਹੀਆਂ ਨੇ ਵਿੱਚੋਂ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਬਣਾਵਟ ਚੈੱਕ ਕਰੋ। ਦੇਖੋ ਜੀ ਕਿੱਡੇ ਚੌੜੇ ਪੱਲਿਆਂ ਦਾ ਕਬੂਤਰ ਆ ਵੀਰੇ, ਅਸਮਾਨ ਦੇ ਵਿੱਚ ਨਾ ਤਿਤਲਿਆਂ ਵਾਂਗੂ ਤੈਰਦੇ ਇਸ ਕਬੂਤਰ ਦੇ ਬੱਚੇ। ਇਹ ਤਾਂ ਗੱਲ ਕਰੋ ਅੱਜ ਕੋਈ ਜੋੜਾ ਹੈ ਨਹੀਂ ਸੀ, ਤਾਂ ਕਰਕੇ ਮੈਂ ਜੋੜਾ ਇਹ ਲਾ ਰਿਹਾ ਆ ਆਪਦੇ ਭਰਾਵਾਂ ਦੇ ਲਈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਨਰ ਦਾ ਚੈੱਕ ਕਰ ਸਕਦੇ ਹੋ, ਬਿਲਕੁਲ ਚੌੜੇ ਪੱਲੇ ਨੇ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਬਾਜੀ ਜਾਨਵਰ ਆਪਣੇ ਦੇ ਪੈਰ ਪਹਿਲਾਂ ਬਿਲਕੁਲ ਬੰਦ ਜੋੜ, ਠੀਕ ਹੈ ਜੀ, ਲਾਲ ਸੁਰਖ ਪੈਰਾਂ ਦਾ ਆਪਣਾ ਕਬੂਤਰ ਆ ਜੀ, ਠੀਕ ਆ। ਪੈਰ ਦੇ ਵਿੱਚ ਆਪਣੀ ਰਿੰਗ ਲੱਗੀ ਹੋਈ ਆ, ਮੇਰਾ ਨਾਂ ਤੇ ਨੰਬਰ ਲੱਗਿਆ ਹੋਇਆ ਜੀ, ਚੈੱਕ ਕਰ ਲਓ, ਆਪਣੇ ਘਰੋਂ ਵੱਡਾ ਕਬੂਤਰ ਆ ਮੇਰਾ ਵੀਰ। ਸੱਜਣੋ ਘਰ ਦੀ ਚੀਜ਼ ਆ, ਆਪਾਂ ਘਰ ਦੀ ਕਹਿ ਕੇ ਦਿਆਂਗੇ, ਜੇ ਬਾਹਰ ਤੋਂ ਆਏ ਕਬੂਤਰ ਆਪਾਂ ਬਾਹਰਲੀ ਕਹਿ ਕੇ ਦਿਆਂਗੇ, ਠੀਕ ਹੈ ਜੀ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਨਾਲ ਲੱਗੀ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ ਜੀ। ਤਾਂ ਹਾਂਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਇਸ ਮਾਦੀ ਦੀ ਕੁਆਲਿਟੀ ਫੋਕਸ ਕਰ।
ਮਾਦੀ ਦੀ ਕੁਆਲਿਟੀ ਮੇਰਾ ਭਰਾ, ਠੀਕ ਆ ਜੀ, ਲਾਲ ਡੱਬੀ, ਵਜੂਦ ਚੈੱਕ ਕਰ ਲਓ ਸੱਜਣੋ, ਬਹੁਤ ਸੋਹਣਾ ਵਜੂਦ ਆ, ਠੀਕ ਆ ਜੀ। ਜਮਾ ਨਿੱਕੀ ਜੀ ਕਬੂਤਰੀ ਆ, ਹਿੱਕ ਚੌੜੀ ਆ ਤੇ ਪਿੱਛੋਂ ਜਮਾ ਬਰੀਕ ਜੀ ਆ ਜੀ। ਪਹਿਲੀਆਂ ਚਾਰ ਚਾਰ ਕੰਨੀਆਂ ਇਹਦੀਆਂ ਜਮਾ ਰੱਤੀਆਂ ਨੇ, ਯਾਨੀ ਕਿ ਚਿੱਟੀਆਂ ਨੇ, ਬਾਕੀ ਸਾਰੀ ਲਾਲ ਆ ਜੀ ਕਬੂਤਰੀ ਇਹ, ਠੀਕ ਹੈ। ਤੇ ਸਿਰ ਤੇ ਮੇਰਾ ਭਰਾ ਚਿੱਟਾ ਦਾਗ, ਹਲਕੀ ਜੀ ਦਾੜੀ ਆ ਜੀ ਗਲ ਥੱਲੇ, ਚੈੱਕ ਕਰ ਲਓ, ਜਮਾ ਲਾਲ ਡੱਬੀ ਕਬੂਤਰੀ, ਬਹੁਤ ਸੋਹਣਾ ਰੰਗ ਰੂਪ ਆ। ਪਹਿਲਾਂ ਤੁਸੀਂ ਮਾਦੀ ਆਪਣੀ ਦਾ ਕਲਰ ਕੰਬੀਨੇਸ਼ਨ ਮੇਰਾ ਭਰਾ ਚੈੱਕ ਕਰੋ, ਦੇਖੋ ਜੀ, ਠੀਕ ਹੈ ਵੀਰੇ। ਇਹੋ ਜਿਹੀਆਂ ਚੀਜ਼ਾਂ ਜਲਦੀ ਲੋਕ ਕਿਸੇ ਨੂੰ ਵਿਖਾਉਂਦੇ ਨਹੀਂ, ਸੇਲ ਕਰਨ ਦੀ ਗੱਲ ਹੀ ਬਹੁਤ ਦੂਰ ਦੀ ਆ, ਠੀਕ ਹੈ ਜੀ। ਬਟ ਉਹ ਭਰਾਵਾਂ ਦਾ ਧੰਨਵਾਦ ਆ ਜਿਹੜੇ ਆਪਾਂ ਨੂੰ ਇੰਨੇ ਚੰਗੇ ਕਬੂਤਰ ਦਬਾਉਂਦੇ ਨੇ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਹੀ ਆਪਾਂ ਤੁਹਾਨੂੰ ਸੱਜਣੋ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਆ, ਠੀਕ ਹੈ। ਤੇ ਆਹ ਮੇਰਾ ਭਰਾ ਇਸ ਬੰਨੇ ਆਪਣੀ ਮਾਦੀ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਥੱਲੇ ਜਮਾ ਹਲਕੀ ਜਿਹੀ ਦਾੜੀ ਆ ਜੀ ਚਿੱਟੀ, ਜਮਾ ਲਾਲ ਡੱਬੀ, ਚਿੱਟੀਆਂ ਕੰਨੀਆਂ, ਠੀਕ ਹੈ ਜੀ, ਰੱਤੀ ਪੂਛ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਤੁਸੀਂ ਸ਼ਕਲ ਵੇਖ ਕੇ ਮੇਰਾ ਭਰਾ ਅੰਦਾਜ਼ਾ ਲਾ ਲੈਣਾ ਆ, ਠੀਕ ਹੈ ਨਾ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਆਪਣੀ ਮਾਦੀ ਦੀ, ਠੀਕ ਹੈ ਜੀ। ਬਾਕੀ ਆ ਤੁਸੀਂ ਕੰਨੀਆਂ ਚੈੱਕ ਕਰ ਲਓ। ਫਿਲਹਾਲ ਦੀ ਘੜੀ ਸੱਜਣੋ ਕੈਂਚੀ ਲੱਗੀ ਹੋਈ ਆ ਮਾਦੀ ਆਪਣੀ, ਵੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਕਬੂਤਰੀ ਆ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਲਓ ਜੀ, ਮਾਫੀ ਚਾਹੁੰਦਾ ਤੁਹਾਨੂੰ ਮੈਂ ਕਬੂਤਰ ਦੀ ਪੂਛ ਵਿਖਾਉਣੀ ਭੁੱਲ ਗਿਆ। ਆਹ ਮਾਦੀ ਦੀ ਪੂਛ ਚੈੱਕ ਕਰ ਲਓ, ਲਓ ਜੀ, ਜਿੱਧਰ ਮਰਜ਼ੀ ਕਰੀ ਚੱਲੋ, ਉੱਪਰ ਕਰ ਲਓ, ਥੱਲੇ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਆ। ਇਹ ਨਹੀਂ ਕਿ ਇਹਦੇ ਪੂਛ ਅੰਦਰ ਫਰ ਹੈ ਨਹੀਂ ਗਿਆ, ਚੈੱਕ ਕਰ ਲਓ, ਮੁਕੰਮਲ 12 ਫਰ ਆ ਜੀ ਕਬੂਤਰੀ ਦੇ ਪੂੰਝ ਦੇ ਵਿੱਚ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੇ ਬਰੀਕ ਜਮਾਂ ਲਾਲ ਸੁਰਖ ਪੈਰਾਂ ਦੀ ਸੱਜਣੋਂ ਆਪਣੀ ਕਬੂਤਰੀ ਆ, ਬੰਦ ਜੋੜਾਂ ਦੀ, ਠੀਕ ਹੈ। ਇਹ ਆ ਲਓ ਜੀ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਕਿੱਦਾਂ ਦਾ ਲੱਗਿਆ ਜੋੜਾ ਤੁਸੀਂ ਦੱਸਣਾ ਜ਼ਰੂਰ ਆ ਸਾਰੇ ਮੇਰੇ ਭਰਾਵਾਂ ਨੇ। ਤੇ ਆਜੋ ਦਰਸ਼ਕੋ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਫੋਟੋ ਕਲਿੱਕ ਕਰ ਲੈ ਜੀ। ਵੀ ਦਰਸ਼ਕੋ, ਤੁਹਾਨੂੰ ਮੈਂ ਚੰਗੀ ਤਰ੍ਹਾਂ ਇਹਨਾਂ ਦਾ ਸ਼ੌਂਕ ਕਰਾਤਾ ਤੇ ਹੁਣ ਤੁਸੀਂ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ, ਸ਼ਕਲ, ਅਕਲ, ਵਜੂਦ ਇਹਨਾਂ ਦਾ ਚੈੱਕ ਕਰ ਲਓ। ਕੀ ਡਿਟੇਲ ਆ, ਕੀ ਹਿਸਟਰੀ ਆ, ਤੁਹਾਨੂੰ ਮੈਂ ਕੱਲੀ ਕੱਲੀ ਸਾਰੀ ਦੱਸ ਦਿੱਤੀ ਆ, ਠੀਕ ਆ। ਹੁਣ ਕੋਈ ਬੰਦਾ ਮੈਥੋਂ ਜਿਹੜੀ ਗੱਲ ਮੈਂ ਵੀਡੀਓ ਵਿੱਚ ਕਹੀ ਆ ਮੇਰਾ ਭਰਾ, ਉਹ ਸਵਾਲ ਜਵਾਬ ਨਾ ਕਰੇ ਯਾਰ, ਕਿਉਂਕਿ ਵੀਰੇ ਟਾਈਮ ਲਿਮਟ ਦਾ ਹੁੰਦਾ ਯਾਰ, ਹਨਾ। ਤੇ ਫਿਰ ਨਹੀਂ ਮੇਰਾ ਭਰਾ ਚੰਗਾ ਲੱਗਦਾ ਬਾਰ-ਬਾਰ ਇੱਕ ਗੱਲ ਬੰਦੇ ਨੂੰ ਰਿਪੀਟ ਕਰ ਕਰਕੇ ਪੁੱਛੀ ਜਾਣੀ। ਤੁਸੀਂ ਸੱਜਣੋ ਵੀਡੀਓ ਆਪਣੀ ਲਾਸਟ ਤੱਕ ਵਾਚ ਕਰਿਆ ਕਰੋ। ਹੋ ਸਕਦਾ ਵੀਰੇ ਵੀਡੀਓ ਲੰਬੀ ਹੋ ਜੇ, ਵਿੱਚੋਂ ਕਈ ਭਰਾ ਗੁੱਸਾ ਵੀ ਕਰਦੇ ਹੋਣਗੇ, ਵੀਰੇ ਯਾਰ ਤੁਸੀਂ ਵੀਡੀਓ ਲੰਬੀ ਬਣਾ ਦਿੰਦੇ ਹੋ, ਤਾਂ ਭਰਾ ਮਾਫੀ ਚਾਹੁੰਦਾ ਯਾਰ, ਕੱਲੀ ਕੱਲੀ ਗੱਲ ਆਪਾਂ ਦੱਸੀ ਦੀ ਉਸ ਚੀਜ਼ ਦੇ ਵਿੱਚ। ਬਾਕੀ ਮੇਰਾ ਭਰਾ ਖੁਸ਼ ਰਿਹਾ ਕਰੋ ਯਾਰ, ਕਿਸੇ ਨਾਲ ਜੈਲਸ ਫੀਲ ਨਾ ਕਰਿਆ ਕਰੋ, ਹਨਾ। ਆਪਦਾ ਕੰਮ ਕਾਰ ਤੇ ਧਿਆਨ ਦਿਓ, ਠੀਕ ਹੈ। ਕਿਸੇ ਦਾ ਕੰਮ ਚੰਗਾ ਚੱਲੇ, ਮਾੜਾ ਚੱਲੇ, ਠੀਕ ਹੈ ਜੀ। ਤੁਸੀਂ ਜੈਲਸ ਕਰਨ ਦੀ ਬਜਾਏ ਮੇਰਾ ਭਰਾ ਆਪਦੇ ਕੰਮ ਉੱਤੇ ਵਧੀਆ ਧਿਆਨ ਦੇਵੋ, ਠੀਕ ਹੈ, ਤੇ ਵਧੀਆ ਆਪਣਾ ਸ਼ੌਂਕ ਕਰੋ ਮੇਰਾ ਭਰਾ, ਬਹੁਤ ਪਿਆਰਾ ਸ਼ੌਂਕ ਆ ਇਹ, ਠੀਕ ਹੈ ਜੀ। ਯਾਰ ਇਹਨਾਂ ਬੇਜ਼ਬਾਨਾਂ ਪਿੱਛੇ ਬੰਦਾ ਕਿਸੇ ਨਾਲ ਨਾ ਲੜਿਆ ਕਰੇ ਯਾਰ, ਕਿਉਂਕਿ ਸੱਜਣੋ ਕਬੂਤਰ ਅੱਜ ਹੈਗਾ ਕੱਲ੍ਹ ਨਹੀਂ। ਬੰਦੇ ਕਬੂਤਰਾਂ ਪਿੱਛੇ ਆਪਦੇ ਯਾਰਾਂ ਦੋਸਤਾਂ ਨਾਲ ਮੰਨ ਕੇ ਚਲੋ ਮਿੱਤਰਾਂ ਨਾਲ ਵਿਗਾੜ ਲੈਂਦੇ ਨੇ, ਠੀਕ ਹੈ, ਸਿਰਫ ਇੱਕ ਕਬੂਤਰ ਪਿੱਛੇ। ਕਬੂਤਰ ਦਾ ਕੁਛ ਨਹੀਂ ਪਤਾ ਸੱਜਣੋ, ਸੁਬਾਹ ਤੁਸੀਂ ਦਾਣੇ ਪਾਏ ਆ, ਸ਼ਾਮ ਨੂੰ ਕਬੂਤਰ ਨੇ ਹੋਣਾ ਜਾਂ ਲੱਤਾਂ ਉਹਦੀਆਂ ਤਾਂਹ ਚੱਕੀਆਂ ਹੋਣੀਆਂ, ਠੀਕ ਹੈ ਜੀ। ਕਿਉਂਕਿ ਸੱਜਣੋ ਅੱਜ ਕੱਲ੍ਹ ਟਾਈਮ ਉਹੋ ਜਿਹਾ, ਇੱਥੇ ਬੰਦੇ ਦਾ ਨਹੀਂ ਪਤਾ, ਕਬੂਤਰ ਤਾਂ ਬਹੁਤ ਛੋਟੀ ਜਿਹੀ ਚੀਜ਼ ਆ, ਠੀਕ ਹੈ ਜੀ। ਬਾਕੀ ਤੁਸੀਂ ਜੋੜਾ ਆਪਣਾ ਮੁਕੰਮਲ ਚੈੱਕ ਕਰ ਲਓ ਤੇ ਮੇਰਾ ਭਰਾ ਕਮੈਂਟ ਯਾਰ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਪੂਰੇ ਚੋਟੀ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।